ਸਵੇਰੇ ਅੱਜ ਦਸ ਵਜੇ ਦੇ ਅ, ਗਿਆਰਾਂ ਵਜੇ ਦੇ ਕਰੀਬ ਇੱਥੇ ਸੋਹਣੀਆਂ ਪਿੰਡ ਦੇ ਵਿੱਚ ਬਾਰ-ਬਾਰ ਇੱਕ ਘਰ ਹੈ, ਉਸ ਘਰ ਦੇ ਵਿੱਚ ਔਰਤ ਇਕੱਲੀ ਸੀ। ਉਸ ਔਰਤ ਨੇ ਅ, ਦੇਖਿਆ ਕਿ ਬਾਹਰ ਦਰਵਾਜ਼ਾ ਕੋਈ ਖੜਕਾ ਰਿਹਾ। ਦਰਵਾਜ਼ਾ ਖੌਣ ਖੜਕਾਉਣ ਤੇ ਜਦੋਂ ਬਾਹਰ ਵੇਖਿਆ, ਦਰਵਾਜ਼ਾ ਖੋਲ੍ਹਿਆ ਨਹੀਂ ਹੈ ਉਹਨੇ, ਉਹਨੂੰ ਤਿੰਨ ਜਿਹੜੇ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਆ। ਉਹ ਕੁਛ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ ਤੇ ਔਰ ਉਹਨਾਂ ਦੇ ਪਿੱਛੇ ਜਿਹੜੇ ਹੈਗੇ ਆ ਕੁਛ, ਜਿਸ ਤਰ੍ਹਾਂ ਕਹਿ ਸਕਦੇ ਆ ਕਿ ਬੈਗਸ, ਰੁਕਸੈਕ ਸੀ, ਉਹ ਲੱਗੇ ਹੋਏ ਸੀ। ਹਾਲਾਂਕਿ ਉਹਨੇ ਕੋਈ ਹਥਿਆਰ ਵਗੈਰਾ ਨਹੀਂ ਦੇਖੇ, ਪਰ ਅਸੀਂ ਇਸ ਨੂੰ ਜਦੋਂ ਵੀ ਕੋਈ ਸਾਈਟਿੰਗ ਹੁੰਦੀ ਹੈ, ਜਦੋਂ ਕੋਈ ਇਸ ਤਰ੍ਹਾਂ ਦੀ ਸ਼ੱਕੀ ਮੂਵਮੈਂਟ ਹੁੰਦੀ ਹੈ ਕਿਸੇ ਪਿੰਡ ਵਿੱਚ, we take it very serious, ਕਿਉਂਕਿ ਅਸੀਂ ਸੀਰੀਅਸ ਲੈ ਕੇ ਚੱਲਦੇ ਹਾਂ। ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਅ, ਸਾਡੇ ਤੇ ਜ਼ਿੰਮੇਵਾਰੀ ਹੈ। ਇਸ ਕਰਕੇ ਅਸੀਂ ਇਸ ਨੂੰ ਲਾਈਟਲੀ ਨਹੀਂ ਲੈ ਰਹੇ। ਅਸੀਂ ਆਪਣਾ ਜਿਹੜਾ ਇਸ ਏਰੀਆ ਦੇ ਵਿੱਚ ਆਪਰੇਸ਼ਨ ਲਾਂਚ ਕਰ ਰਹੇ ਹਾਂ, ਹੰਟ ਕਰ ਰਹੇ ਹਾਂ, ਠੀਕ ਹੈ, ਤੇ ਜਿਸ ਤਰ੍ਹਾਂ ਦੀ ਵੀ ਅੱਗੇ ਦੀ ਸੂਚਨਾ ਹੋਵੇਗੀ, ਤੁਹਾਨੂੰ ਦੇਵਾਂਗੇ। Thank you. ਸਵੇਰੇ ਅੱਜ ਦਸ ਵਜੇ ਦੇ ਅ, ਗਿਆਰਾਂ ਵਜੇ ਦੇ ਕਰੀਬ ਇੱਥੇ ਸੋਹਣੀਆਂ ਪਿੰਡ ਦੇ ਵਿੱਚ ਬਾਰ-ਬਾਰ ਇੱਕ ਘਰ ਹੈ, ਉਸ ਘਰ ਦੇ ਵਿੱਚ ਔਰਤ ਇਕੱਲੀ ਸੀ। ਉਸ ਔਰਤ ਨੇ ਅ, ਦੇਖਿਆ ਕਿ ਬਾਹਰ ਦਰਵਾਜ਼ਾ ਕੋਈ ਖੜਕਾ ਰਿਹਾ। ਦਰਵਾਜ਼ਾ ਖੌਣ ਖੜਕਾਉਣ ਤੇ ਜਦੋਂ ਬਾਹਰ ਵੇਖਿਆ, ਦਰਵਾਜ਼ਾ ਖੋਲ੍ਹਿਆ ਨਹੀਂ ਹੈ ਉਹਨੇ, ਉਹਨੂੰ ਤਿੰਨ ਜਿਹੜੇ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਆ। ਉਹ ਕੁਛ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ ਤੇ ਔਰ ਉਹਨਾਂ ਦੇ ਪਿੱਛੇ ਜਿਹੜੇ ਹੈਗੇ ਆ ਕੁਛ, ਜਿਸ ਤਰ੍ਹਾਂ ਕਹਿ ਸਕਦੇ ਆ ਕਿ ਬੈਗਸ, ਰੁਕਸੈਕ ਸੀ, ਉਹ ਲੱਗੇ ਹੋਏ ਸੀ। ਹਾਲਾਂਕਿ ਉਹਨੇ ਕੋਈ ਹਥਿਆਰ ਵਗੈਰਾ ਨਹੀਂ ਦੇਖੇ, ਪਰ ਅਸੀਂ ਇਸ ਨੂੰ ਜਦੋਂ ਵੀ ਕੋਈ ਸਾਈਟਿੰਗ ਹੁੰਦੀ ਹੈ, ਜਦੋਂ ਕੋਈ ਇਸ ਤਰ੍ਹਾਂ ਦੀ ਸ਼ੱਕੀ ਮੂਵਮੈਂਟ ਹੁੰਦੀ ਹੈ ਕਿਸੇ ਪਿੰਡ ਵਿੱਚ, we take it very serious, ਕਿਉਂਕਿ ਅਸੀਂ ਸੀਰੀਅਸ ਲੈ ਕੇ ਚੱਲਦੇ ਹਾਂ। ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਅ, ਸਾਡੇ ਤੇ ਜ਼ਿੰਮੇਵਾਰੀ ਹੈ। ਇਸ ਕਰਕੇ ਅਸੀਂ ਇਸ ਨੂੰ ਲਾਈਟਲੀ ਨਹੀਂ ਲੈ ਰਹੇ। ਅਸੀਂ ਆਪਣਾ ਜਿਹੜਾ ਇਸ ਏਰੀਆ ਦੇ ਵਿੱਚ ਆਪਰੇਸ਼ਨ ਲਾਂਚ ਕਰ ਰਹੇ ਹਾਂ, ਹੰਟ ਕਰ ਰਹੇ ਹਾਂ, ਠੀਕ ਹੈ, ਤੇ ਜਿਸ ਤਰ੍ਹਾਂ ਦੀ ਵੀ ਅੱਗੇ ਦੀ ਸੂਚਨਾ ਹੋਵੇਗੀ, ਤੁਹਾਨੂੰ ਦੇਵਾਂਗੇ। Thank you. ਸਵੇਰੇ ਅੱਜ ਦਸ ਵਜੇ ਦੇ ਅ, ਗਿਆਰਾਂ ਵਜੇ ਦੇ ਕਰੀਬ ਇੱਥੇ ਸੋਹਣੀਆਂ ਪਿੰਡ ਦੇ ਵਿੱਚ ਬਾਰ-ਬਾਰ ਇੱਕ ਘਰ ਹੈ, ਉਸ ਘਰ ਦੇ ਵਿੱਚ ਔਰਤ ਇਕੱਲੀ ਸੀ। ਉਸ ਔਰਤ ਨੇ ਅ, ਦੇਖਿਆ ਕਿ ਬਾਹਰ ਦਰਵਾਜ਼ਾ ਕੋਈ ਖੜਕਾ ਰਿਹਾ। ਦਰਵਾਜ਼ਾ ਖੌਣ ਖੜਕਾਉਣ ਤੇ ਜਦੋਂ ਬਾਹਰ ਵੇਖਿਆ, ਦਰਵਾਜ਼ਾ ਖੋਲ੍ਹਿਆ ਨਹੀਂ ਹੈ ਉਹਨੇ, ਉਹਨੂੰ ਤਿੰਨ ਜਿਹੜੇ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਆ। ਉਹ ਕੁਛ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ ਤੇ ਔਰ ਉਹਨਾਂ ਦੇ ਪਿੱਛੇ ਜਿਹੜੇ ਹੈਗੇ ਆ ਕੁਛ, ਜਿਸ ਤਰ੍ਹਾਂ ਕਹਿ ਸਕਦੇ ਆ ਕਿ ਬੈਗਸ, ਰੁਕਸੈਕ ਸੀ, ਉਹ ਲੱਗੇ ਹੋਏ ਸੀ। ਹਾਲਾਂਕਿ ਉਹਨੇ ਕੋਈ ਹਥਿਆਰ ਵਗੈਰਾ ਨਹੀਂ ਦੇਖੇ, ਪਰ ਅਸੀਂ ਇਸ ਨੂੰ ਜਦੋਂ ਵੀ ਕੋਈ ਸਾਈਟਿੰਗ ਹੁੰਦੀ ਹੈ, ਜਦੋਂ ਕੋਈ ਇਸ ਤਰ੍ਹਾਂ ਦੀ ਸ਼ੱਕੀ ਮੂਵਮੈਂਟ ਹੁੰਦੀ ਹੈ ਕਿਸੇ ਪਿੰਡ ਵਿੱਚ, we take it very serious, ਕਿਉਂਕਿ ਅਸੀਂ ਸੀਰੀਅਸ ਲੈ ਕੇ ਚੱਲਦੇ ਹਾਂ। ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਅ, ਸਾਡੇ ਤੇ ਜ਼ਿੰਮੇਵਾਰੀ ਹੈ। ਇਸ ਕਰਕੇ ਅਸੀਂ ਇਸ ਨੂੰ ਲਾਈਟਲੀ ਨਹੀਂ ਲੈ ਰਹੇ। ਅਸੀਂ ਆਪਣਾ ਜਿਹੜਾ ਇਸ ਏਰੀਆ ਦੇ ਵਿੱਚ ਆਪਰੇਸ਼ਨ ਲਾਂਚ ਕਰ ਰਹੇ ਹਾਂ, ਹੰਟ ਕਰ ਰਹੇ ਹਾਂ, ਠੀਕ ਹੈ, ਤੇ ਜਿਸ ਤਰ੍ਹਾਂ ਦੀ ਵੀ ਅੱਗੇ ਦੀ ਸੂਚਨਾ ਹੋਵੇਗੀ, ਤੁਹਾਨੂੰ ਦੇਵਾਂਗੇ। Thank.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।